ਨੂੰ ਮਿਲਿਆ। ਦੁਖਦ ਨਜ਼ਾਰਾ ਸੀਗਾ, ਕਿਉਂਕਿ ਜਦੋਂ ਇੱਥੇ ਗੁਰਦੁਆਰੇ 'ਚ ਅਸੀਂ ਪਹੁੰਚੇ ਤੇ ਅਸੀਂ ਦੇਖਿਆ ਕਿ ਪੂਰਾ ਗੁਰਦੁਆਰਾ ਡੈਮੇਜ ਹੋ ਗਿਆ ਸੀ। ਔਰ ਸਭ ਤੋਂ ਵੱਡੀ ਗੱਲ ਹੈ ਅਮਰਜੀਤ ਸਿੰਘ ਔਰ ਅਮਰੀਕ ਸਿੰਘ। ਅਮਰੀਕ ਸਿੰਘ ਉਹ ਜਿਹੜਾ ਗੁਰਦੁਆਰੇ ਵਿੱਚ ਤਬਲਾ ਵਜਾਉਂਦੇ ਸੀਗੇ। ਰਾਤੀ ਹਮਲਾ ਹੋਇਆ, ਪੱਚੀ ਮਿੰਟ ਤੱਕ ਹਮਲਾ ਜਿਹੜਾ ਭਾਰਤ ਨੇ ਬੋਲਿਆ, ਪੱਚੀ ਮਿੰਟ ਦੀ ਉਸ ਲੜਾਈ ਦੇ ਬਾਅਦ ਜਿਸਲੇ ਪਾਕਿਸਤਾਨ ਨੇ ਬੌਖਲਾਹਟ ਦੇ ਵਿੱਚ ਵਾਪਸੀ ਜਵਾਬੀ ਕਾਰਵਾਈ ਕੀਤੀ ਤਾਂ ਉਹਨਾਂ ਨੇ ਰਿਹਾਇਸ਼ੀ ਇਲਾਕਾ ਨੂੰ ਜਦੋਂ ਨਿਸ਼ਾਨਾ ਬਣਾਇਆ ਤੇ ਅਮਰੀਕ ਸਿੰਘ ਵੀ ਉਹਦੇ ਵਿੱਚ ਇੱਕ ਸ਼ਖਸ ਸੀਗੇ ਜਿਹੜੇ ਕਿ ਇਸ ਹਮਲੇ ਦਾ ਸ਼ਿਕਾਰ ਹੋਏ ਹੈ, ਕਿਉਂਕਿ ਅਮਰੀਕ ਸਿੰਘ ਉਸੇ ਗੁਰਦੁਆਰੇ ਵਿੱਚੋਂ ਨਿਕਲ ਰਹੇ ਸੀ। ਗੁਰਦੁਆਰੇ ਵਿੱਚੋਂ ਤਬਲਾ ਵਜਾ ਕੇ, ਕੀਰਤਨ ਕਰਕੇ ਅਮਰੀਕ ਸਿੰਘ ਬਾਹਰ ਨਿਕਲੇ ਔਰ ਫਾਇਰਿੰਗ ਜਿਹੜੀ ਸੀਗੀ ਅਗਲੇ ਦਿਨ ਵੀ ਕੱਲ ਦੁਪਹਿਰ ਤੱਕ ਜਿਹੜੀ ਸੀਗੀ ਪਾਕਿਸਤਾਨ ਦੀ ਤਰਫੋਂ ਲਗਾਤਾਰ ਜਾਰੀ ਰਹੀ, ਜਿਹਦੀ ਵਜ੍ਹਾ ਨਾਲ ਦੇਖੋ ਕੀ ਹੋਇਆ ਕਿ ਅਮਰੀਕ ਸਿੰਘ ਨੇ ਆਪਣੀ ਜਾਨ ਗਵਾਈ ਔਰ ਅਮਰਜੀਤ ਸਿੰਘ ਨੇ ਵੀ ਆਪਣੀ ਜਾਨ ਗਵਾਈ। ਸਿੱਖ ਕਮਿਊਨਿਟੀ ਦੇ ਪੰਜ ਲੋਕੀ ਔਰ ਦਸ ਜਿਹੜੇ ਸੀਗੇ ਉਹ ਬਾਕੀ ਜਿਹੜੇ ਸਮੁਦਾਇ ਦੇ ਲੋਕੀ ਸੀਗੇ, ਉਹਨਾਂ ਨੇ ਆਪਣੀ ਜਾਨ ਗਵਾਈ। ਪਾਕਿਸਤਾਨ ਬੌਖਲਾਹਟ ਇੰਨੀ ਸੀਗੀ ਪਾਕਿਸਤਾਨ ਦੇ ਵਿੱਚ ਔਰ ਆਪਣੇ ਡਰ ਔਰ ਬੌਖਲਾਹਟ ਦੇ ਵਿੱਚ ਉਹਨਾਂ ਨੇ ਜਿਹੜੇ ਬਾਹਰ ਇੱਥੇ ਦੇ ਰਿਹਾਇਸ਼ੀ ਇਲਾਕੇ ਹੈ ਉਹਨਾਂ ਨੂੰ ਨਿਸ਼ਾਨਾ ਬਣਾਇਆ। ਸਾਡੇ ਨਾਲ ਇਸ ਗੁਰਦੁਆਰੇ ਦੇ ਜਿਹੜੇ ਮੈਨੇਜਰ ਹੈਗੇ ਭੁਪਿੰਦਰ ਸਿੰਘ, ਉਹ ਮੌਜੂਦ ਹੈ, ਉਹਨਾਂ ਨਾਲ ਅਸੀਂ ਗੱਲ ਕਰਾਂਗੇ। ਦੁਖੀ ਬਹੁਤ ਨੇ, ਭਾਵੁਕ ਬਹੁਤ ਨੇ, ਅਫਸੋਸ ਬੜਾ, ਲੇਕਿਨ ਉਹਨਾਂ ਦੇ ਹੌਸਲੇ ਕਹਿ ਰਹੇ ਨੇ ਕਿ ਇਹ ਜਿਹੜੇ ਜ਼ਖਮ ਹੈਗੇ ਜਿਹੜੇ ਹਸਪਤਾਲ 'ਚ ਬਾਕੀ ਲੇਕਿਨ ਘਾਇਲ ਹੈਗੇ, ਉਹਨਾਂ ਦੇ ਜ਼ਖਮ ਤੇ ਭਰ ਜਾਣਗੇ, ਲੇਕਿਨ ਅਗਰ ਹਮਲੇ ਦਾ ਬਦਲਾ ਨਹੀਂ ਲਿੱਤਾ ਜਾਂਦਾ ਤੇ ਉਹ ਜ਼ਖਮ ਸਾਰੀ ਜ਼ਿੰਦਗੀ ਭਰਨੇ ਨਹੀਂ ਸੀਗੇ। ਸਰਬਜੋਤ, ਅਸੀਂ ਇਹਨਾਂ ਨਾਲ ਗੱਲ ਕਰਾਂਗੇ। ਭੁਪਿੰਦਰ ਜੀ, ਸਾਡੇ ਤੁਹਾਡੇ ਨਾਲ ਗੱਲ ਕਰਾਂਗੇ ਕਿ ਕਿੰਨਾ ਕਿੰਨਾ ਘਟੀਆ ਕੰਮ ਜਿਹੜਾ ਘਟੀਆ ਕੰਮ ਇਹਨਾਂ ਪਾਕਿਸਤਾਨ ਨੇ ਕੀਤਾ ਹੈ।
ਪਾਕਿਸਤਾਨ ਦੇ ਜੋ ਪਹਿਲਗਾਮ ਵਿੱਚ ਕੀਤਾ, ਬਹੁਤ ਹੀ ਘਟੀਆ ਕੰਮ ਕੀਤਾ ਜਿਨ੍ਹਾਂ ਜਿਨ੍ਹਾਂ ਨੇ ਆਪਣੇ ਇੱਕ ਮਿਲੀਟੈਂਟਾਂ ਨੂੰ ਕਸ਼ਮੀਰ ਵਿੱਚ ਭੇਜ ਕੇ ਉਹ ਉਹਨਾਂ ਨਿਰਦੋਸ਼ ਲੋਕਾਂ ਦੀ ਜਿਹੜੀ ਹੱਤਿਆ ਕੀਤੀ ਗਈ ਹੈ, ਜਿਸ ਦੇ ਵਿੱਚ ਭਾਰਤ ਵਰਸ਼ ਦੇ ਜੋ ਬਹੁਤ ਬੜੇ ਬੜੇ ਕੀਮਤੀ ਜਾਨਾਂ ਸਨ, ਜਿਸ ਵਿੱਚ ਆਰਮੀ ਅਫੀਸਰ ਵੀ ਸਨ, ਨੇਵੀ ਦੇ ਅਫੀਸਰ ਵੀ ਸਨ, ਆਈਬੀ ਦੇ ਅਫੀਸਰ ਸਨ ਔਰ ਕਈ ਫੌਜੀ ਅਫੀਸਰ ਔਰ ਨਿਰਦੋਸ਼ ਲੋਕ ਵੀ ਸਨ, ਜਿਸ ਵਿੱਚ ਬੱਚੇ, ਮਾਤਾਵਾਂ ਅਤੇ ਸਾਡੇ ਭੈਣਾਂ ਦਾ ਜੋ ਹੈ ਕਤਲ ਕੀਤਾ ਗਿਆ।
ਜੀ, ਹਾਂਜੀ, ਕਤਲ ਕੀਤਾ ਗਿਆ,
ਇਸ ਗੱਲ ਨੂੰ ਅਸੀਂ ਮੁੱਖ ਨਜ਼ਰ ਰੱਖਦੇ ਹੋਏ ਆ ਭਾਰਤ ਦੇ ਇੱਕ ਸੌ ਚਾਲੀ ਕਰੋੜ ਲੋਕਾਂ ਦੀ ਇੱਕ ਤਮੰਨਾ ਸੀ, ਇੱਕ ਡਿਮਾਂਡ ਸੀ ਕਿ ਪਾਕਿਸਤਾਨ ਦੇ ਜੋ ਨਾਪਾਕ ਇਰਾਦੇ ਹਨ, ਇਹਨਾਂ ਇਸ ਨੂੰ ਸਬਕ ਸਿਖਾਇਆ ਜਾਏ, ਤਾਂ ਕਿ ਜੋ ਆਉਣ ਵਾਲੀ ਜੋ ਪਾਕਿਸਤਾਨ ਦੀ ਨਸਲ ਹੈ ਉਹਨਾਂ ਨੂੰ ਇਹ ਪਤਾ ਚੱਲ ਜਾਏ ਕਿ ਭਾਰਤ ਨਾਲ ਜੋ ਹੈ ਇੱਕ ਪੰਗਾ ਲੈਣ ਦਾ ਕੀ ਰਿਜ਼ਲਟ ਨਿਕਲਦਾ ਹੈ।
ਸਬਕ ਸਿਖਾਇਆ ਜਾਏ, ਪੰਗਾ ਨਹੀਂ ਲੈਣਾ।
ਇਸ ਦੇ ਵਿੱਚ ਸਭ ਤੋਂ ਇੱਕ ਖੁਸ਼ੀ ਦੀ ਗੱਲ ਵੀ ਹੈ ਕਿ ਭਾਰਤ ਵਰਸ਼ ਦੀ ਜੋ ਫੌਜ ਨੇ ਇੱਕ ਇੱਕ ਐਸੀ ਮਿਸਾਲ ਕਾਇਮ ਕੀਤੀ ਹੈ ਕਿ ਇੱਕ ਬਹੁਤ ਬੜਾ ਅਟੈਕ ਕੀਤਾ ਹੈ, ਜਿਸ ਵਿੱਚ ਤਕਰੀਬਨ ਪੰਦਰਾਂ ਤੋਂ ਸੋਲਾਂ ਉਹਨਾਂ ਦੇ ਕੈਂਪ ਤਬਾਹ ਕਰ ਦਿੱਤੇ ਗਏ ਔਰ ਉਹਨਾਂ ਕੈਂਪਾਂ ਦੇ ਵਿੱਚ ਇੱਕ ਵੀ ਨਿਰਦੋਸ਼ ਲੋਕ ਨਹੀਂ ਸਨ। ਉਹ ਜੋ ਕੈਂਪ ਸਨ ਇੱਕ ਵੈਰਾਨ ਇਲਾਕੇ ਵਿੱਚ ਰੱਖ ਰਹੇ ਸਨ ਔਰ ਹਿੰਦੁਸਤਾਨ ਦੀ ਫੌਜ ਦੀ ਅਸੀਂ ਮੁਬਾਰਕਬਾਦ ਦਿੰਦੇ ਹਾਂ ਕਿ ਉਹਨਾਂ ਨੇ ਐਸਾ ਕੰਮ ਕੀਤਾ ਹੈ ਕਿ ਜੋ ਐਸਾ ਕੰਮ ਕੀਤਾ ਹੈ ਕਿ ਜਿਤਨੇ ਵੀ ਜੋ ਆਰਮੀ ਦੇ ਇੱਕ ਕੈਂਪ ਸਨ ਜਾਂ ਕੋਈ ਸਿਵਲੀਅਨ ਇਲਾਕਾ ਸੀ, ਉਸ ਪਰ ਇੱਕ ਇੱਕ ਕੋਈ ਵੀ ਅਟੈਕ ਨਹੀਂ ਕੀਤਾ। ਕੇਵਲ ਉਹਨਾਂ ਦਾ ਇੱਕ ਜੋ ਮੁੱਖ ਮੁੱਦਾ ਸੀ ਉਹ ਜ਼ਾਲਮ ਨੂੰ ਖਤਮ ਕਰਨਾ ਸੀ, ਉਹਨਾਂ ਨੇ ਖਤਮ ਕੀਤਾ ਉਹਨਾਂ ਨੂੰ।
ਬਿਲਕੁਲ ਬਿਲਕੁਲ।
ਔਰ ਇਸ ਦੇ ਵਿੱਚ ਕਿਤਨੀ ਘਟੀਆ ਘਟੀ ਜੋ ਪਾਕਿਸਤਾਨ ਫੌਜ ਨੇ ਕੀਤੀ ਹੈ ਕਿ ਪੁੰਛ ਦੇ ਇੱਕ ਜੋ ਰਿਹਾਇਸ਼ੀ ਇਲਾਕਾ ਸੀ, ਜਿਸ ਵਿੱਚ ਜੋ ਤਕਰੀਬਨ ਬਹੁ ਸੰਖਿਆ ਦੇ ਜੋ ਸਿੱਖ ਕਮਿਊਨਿਟੀ ਲੋਕ ਹਨ, ਉਸ ਨੂੰ ਉਹਨਾਂ ਨੇ ਟਾਰਗੇਟ ਬਣਾਇਆ।
ਦੇਖੋ, ਇਹ ਇਹ ਪਾਕਿਸਤਾਨ ਦੀ ਬੌਖਲਾਹਟ ਹੀ ਸੀਗੀ, ਤਾਂ ਹੀ ਕਰਕੇ ਉਹਨਾਂ ਨੇ ਰਿਹਾਇਸ਼ੀ ਇਲਾਕਿਆਂ ਨੂੰ ਨਿਸ਼ਾਨਾ ਬਣਾਇਆ। ਲੇਕਿਨ ਭਾਰਤ ਦੀ ਬਿਲਕੁਲ ਸਰਬਜੋਤ, ਇਹ ਦੇਖੀਏ, ਜਿਸ ਗੁਰਦੁਆਰੇ 'ਚ ਅਸੀਂ ਖੜੋਤੇ ਹੋਏ ਹਾਂ, ਉੱਥੇ ਸਾਰੀ ਆਬਾਦੀ ਹੈਗੀ ਹੈ ਔਰ ਮੈਕਸਿਮਮ ਲੋਕਾਂ ਨੂੰ ਜਿਹੜਾ ਹੈ ਕਿ ਉੱਥੋਂ ਇਲਾਕੇ 'ਚੋਂ ਬਾਹਰ ਕੀਤਾ ਗਿਆ, ਉਹਨਾਂ ਨੂੰ ਸੁਰੱਖਿਅਤ ਸਥਾਨਾਂ ਤੇ ਭੇਜਿਆ, ਕਿਉਂਕਿ ਜੰਮੂ ਕਸ਼ਮੀਰ ਦੇ ਜਿਹੜੇ ਉਪ ਰਾਜਪਾਲ ਹੈ ਮਨੋਜ ਸਿਨਹਾ, ਉਹਨਾਂ ਨੇ ਕਿਹਾ ਸੀਗਾ ਕਿ ਜਿੰਨੇ ਵੀ ਲੋਕੀ ਹੈਗੇ ਆ ਐਲਓਸੀ ਦੇ ਨੇੜੇ ਔਰ ਆਈਬੀ ਦੇ ਨੇੜੇ ਜਿਹੜੇ ਲੋਕੀ ਰਹਿੰਦੇ ਆ, ਉਹਨਾਂ ਨੂੰ ਜਿਹੜਾ ਹੈ ਕਿ ਉੱਥੋਂ ਸੁਰੱਖਿਅਤ ਸਥਾਨਾਂ ਤੇ ਪਹੁੰਚਾਇਆ ਜਾਏ ਔਰ ਇਹੀ ਵਜ੍ਹਾ ਹੈ ਕਿ ਸੁਰੱਖਿਅਤ ਸਥਾਨਾਂ ਤੇ ਲੋਕਾਂ ਨੂੰ ਪਹੁੰਚਾਇਆ ਗਿਆ ਹੈ। ਔਰ ਜਿਸ ਅਮਰੀਕ ਦੀ ਮੈਂ ਗੱਲ ਕਰ ਰਹੀ ਸੀ, ਉਹਨਾਂ ਦੇ ਵੀ ਕੁਝ ਲੋਕ ਸਾਡੇ ਨਾਲ ਪਰਿਵਾਰ ਦੇ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਗੱਲ ਕਰਾਂਗੇ ਕਿ ਦੇਖੋ, ਅਮਰੀਕ ਤਬਲਾ ਵਜਾ ਰਹੇ ਸੀ, ਕੀਰਤਨ ਕਰ ਰਹੇ ਸੀ ਔਰ ਉਹਨੂੰ ਪਤਾ ਨਹੀਂ ਸੀਗਾ ਕਿ ਪੂਰਾ ਦਿਨ ਨਾਪਾਕ ਕੋਸ਼ਿਸ਼ ਕੀਤੀ ਜਾਏਗੀ ਪਾਕਿਸਤਾਨ ਦੀ ਤਰਫੋਂ।
ਹਾਂਜੀ, ਇਹ ਜੋ ਪਾਕਿਸਤਾਨ ਦੀ ਤਰਫੋਂ ਰਾਤ ਨੂੰ ਬਾਰਾਂ ਵਜੇ ਤੋਂ ਗੋਲਾਬਾਰੀ ਸ਼ੁਰੂ ਕੀਤੀ ਗਈ ਪੁੰਛ ਦੇ ਵਿੱਚ, ਮੈਂਡਰ ਦੇ ਵਿੱਚ, ਉਸ ਦੇ ਵਿੱਚ ਸਾਡੇ ਰਜੌਰੀ ਦੇ ਵਿੱਚ, ਠੰਡੀ ਕੱਸੀ ਦੇ ਵਿੱਚ ਇੱਥੇ ਵੀ ਨੁਕਸਾਨ ਹੋਇਆ।
ਜੀ ਬਿਲਕੁਲ।
ਸੋ ਪੁੰਛ ਦੇ ਵਿੱਚ ਰਾਤ ਬਾਰਾਂ ਵਜੇ ਤੋਂ ਜੋ ਸ਼ੁਰੂ ਸੀ ਕਾਰਵਾਈ ਇਹਨਾਂ ਦੀ, ਉਸ ਦੇ ਵਿੱਚ ਸਵੇਰੇ ਜਦੋਂ ਕੁਝ ਲੋਕੀ ਗੁਰਦੁਆਰੇ ਕੋਈ ਮੰਦਿਰ ਜਾਂਦੇ ਨੇ ਆਪਣੇ, ਸਾਡੇ ਸਿੱਖ ਅਮਰੀਕ ਸਿੰਘ ਜੀ ਜਦੋਂ ਗੁਰਦੁਆਰਾ ਸਾਹਿਬ ਤੋਂ ਕੀਰਤਨ ਕਰਕੇ ਵਾਪਸ ਆਪਣੇ ਘਰ ਜਾ ਰਹੇ ਸੀ ਤਾਂ ਇੱਕ ਬੰਬ ਬਲਾਸਟ ਦੇ ਵਿੱਚ ਉਹਨਾਂ ਦੀ ਵੀ ਮੌਤ ਹੋ ਗਈ।
ਹੂੰ ਹੂੰ ਮੌਤ ਹੋ ਗਈ, ਬਿਲਕੁਲ।
ਸਾਡੇ ਇੱਕ ਸਾਥੀ ਸਨ ਸਰਦਾਰ ਅਮਰਜੀਤ ਸਿੰਘ ਜੀ, ਉਹ ਵੀ ਅਤੇ ਆਪਣੇ ਉਹਨਾਂ ਦੇ ਚਾਚਾ ਜੀ ਜ਼ਖਮੀ ਹੋ ਗਏ। ਫਿਰ ਬਾਅਦ 'ਚ ਉਹਨਾਂ ਦੀ ਅਮਰਜੀਤ ਸਿੰਘ ਜੀ ਡੈਥ ਹੋ ਗਈ।
ਹੂੰ
ਹੋਰ ਕੁਝ
ਦੇਖੋ, ਅੱਖਾਂ ਅੱਖਾਂ ਭਾਵੁਕ ਹਨ ਇਸ ਵੇਲੇ ਵੀ, ਤੁਸੀਂ ਬਹੁਤ ਮਾਯੂਸ ਨਜ਼ਰ ਆ ਰਹੇ ਹੋ ਸਾਡੇ ਕੈਮਰੇ ਤੇ।
ਹਾਂਜੀ ਹਾਂਜੀ ਹਾਂਜੀ
ਕਿੰਨਾ ਦੁੱਖ ਹੈ ਕਿ ਇੰਨੀ ਵੱਡੀ ਗੰਦੀ ਹਰਕਤ ਪਾਕਿਸਤਾਨ ਨੇ ਕੀਤੀ।
ਹਾਂਜੀ ਇਹ ਗੰਦੀ ਹਰਕਤਾਂ ਜੀ ਜਦੋਂ ਉਹਨਾਂ ਨੇ ਬਾਈ ਆਪਣੇ ਅਪ੍ਰੈਲ ਨੂੰ ਕੀਤੀ ਸੀ, ਉਸ ਦਿਨ ਤੋਂ ਸਾਰੇ ਪੂਰੇ ਭਾਰਤ ਦੇ ਵਿੱਚ ਹਰ ਇੱਕ ਪ੍ਰਾਣੀ ਜੋ ਹੈ ਬਹੁਤ ਬਹੁਤ ਦੁਖੀ ਸੀ ਔਰ ਚਾਹੁੰਦਾ ਸੀ ਕਿ ਇਸ ਦਾ ਬਦਲਾ ਲਿਆ ਜਾਵੇ ਅਤੇ ਮਿਲੀਟੈਂਸੀ ਨੂੰ ਜੜ੍ਹੋਂ ਖਤਮ ਕੀਤਾ ਜਾਵੇ।
ਚਾਹੁੰਦਾ ਸੀ ਬਦਲਾ ਹੋ ਲਿੱਤਾ ਜਾਏ। ਬਿਲਕੁਲ। ਮਿਲੀਟੈਂਸੀ ਨੂੰ ਹੁਣ ਜੜੋਂ ਖਤਮ ਕਰਨਾ, ਕਿਉਂਕਿ ਪਾਕਿਸਤਾਨ ਬਾਰ-ਬਾਰ ਆਪਣੀ ਨਾਪਾਕ ਹਰਕਤਾਂ ਕਰਦਾ ਹੈ, ਭਾਰਤ ਦੀ ਜਿਹੜੇ ਹਾਲਾਤ ਉਹਨਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦਾ ਹੈ, ਲੇਕਿਨ ਹੁਣ ਆਰ ਪਾਰ ਦੀ ਲੜਾਈ ਜਿਹੜੀ ਹੈ ਔਰ ਭਾਰਤ ਦਾ ਹਰ ਨਾਗਰਿਕ ਜਿਹੜਾ ਹੈ ਉਹਦੀ ਮੰਗ ਕਰ ਰਿਹਾ ਹੈ। ਵੀਡੀਓ ਜਰਨਲਿਸਟ ਵਿਕਾਸ ਦੇ ਨਾਲ ਕੋਮਲ ਸਿੰਘ, ਨਿਊਜ਼ ਅਠਾਰਾਂ ਇੰਡੀਆ, ਪੁੰਛ।